ਪਹਿਲਾਂ ਕੁੰਵਰ ਵਿਜੇ ਪ੍ਰਤਾਪ ਬੋਲਿਆ ਸੀ, ਕੱਢ ਕੇ ਬਾਹਰ ਮਾਰਿਆ, ਪਠਾਨ ਮਾਜਰਾ ਬੋਲਿਆ। ਦੇਖ ਲਓ ਦਿੱਲੀ ਵਾਲਿਆਂ ਦੇ ਖਿਲਾਫ ਬੋਲਣ ਦੀ ਸਜ਼ਾ ਕੀ ਮਿਲਦੀ ਆ, ਗਨਮੈਨ ਖੋਹ ਲਏ। ਪਰ ਮੈਂ ਕਹਿੰਦਾ ਦੇਰ ਆਏ ਦਰੁਸਤ ਆਏ, ਘੱਟੋ ਘੱਟ ਪਠਾਨ ਮਾਜਰੇ ਨੇ ਜਿਗਰਾ ਕੀਤਾ। ਹੁਣ ਮੈਨੂੰ ਨਹੀਂ ਪਤਾ ਪਿੱਛੇ ਮਨਸਾ ਕੀ ਆ ਉਹਦੀ, ਉਹਨੇ ਸੱਚੀਓ ਹੀ ਜਿਗਰਾ ਕੀਤਾ, ਲੋਕਾਂ ਲਈ ਆਪਣਾ ਦਰਦ ਦਿਖਾਇਆ ਜਾਂ ਪੰਜਾਬ ਲਈ ਆਪਣਾ ਦਰਦ ਦਿਖਾਇਆ, ਜਾਂ ਉਹਦਾ ਕੋਈ ਇਰਾਦਾ ਹੋਰ ਹੈ ਵੀ ਕੋਈ ਹੋਰ ਪਾਰਟੀ ਵੱਲੋਂ ਇਸ਼ਾਰਾ ਮਿਲ ਗਿਆ ਹੋਣਾ, ਬੌਕਰ ਦਾ ਪੁੱਗ ਗਏ ਦਿਨ ਬੌਕਰ ਦੇ, ਆ ਸਾਲ 6 ਮਹੀਨੇ ਰਹਿ ਗਏ, ਲੋਕ ਜੁੱਤੀਆਂ ਮਾਰਨਗੇ, ਹੁਣੀ ਵੜ ਜਾਣ, ਹੜ੍ਹਾਂ 'ਚ ਆ ਜਾਣ। ਜਿੰਨਾ ਪਿੰਡਾਂ 'ਚ ਅਸੀਂ ਗਏ ਆ ਲਾ ਕੇ, ਮਾਝੇ ਤੋਂ ਗੁਰਦਾਸਪੁਰ, ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਆ ਸੈਣੀ ਵਾਲੇ ਦੇ ਪਿੰਡਾਂ 'ਚ ਗਏ ਆ, ਫਿਰੋਜ਼ਪੁਰ ਦੇ, ਅੱਜ ਇੱਧਰ ਫਿਰਦੇ ਆ ਫਾਜ਼ਿਲਕਾ ਦੇ ਪਿੰਡਾਂ 'ਚ, ਤੇ ਲੋਕ ਕਹਿੰਦੇ ਜੁੱਤੀਆਂ ਮਾਰਾਂਗੇ, ਜੁੱਤੀਆਂ ਵੜ ਕੇ ਦਿਖਾਓ। ਪਤਾ ਲੱਗ ਗਿਆ ਇਹਨਾਂ ਨੂੰ ਵੀ ਜੁੱਤੀਆਂ ਪੈਣਗੀਆਂ ਹੀ ਪੈਣਗੀਆਂ। ਇਹ ਖੁਦ ਪਠਾਨ ਮਾਜਰਾ ਕਹਿ ਰਿਹਾ ਜੁੱਤੀਆਂ ਪੈਣਗੀਆਂ। ਪਰ ਤੁਹਾਨੂੰ ਇੱਕ ਗੱਲ ਮੈਂ ਹੋਰ ਵੀ ਦੱਸਦਾ ਪਠਾਨ ਮਾਜਰਾ ਸਾਹਿਬ, ਜੇ ਤੂੰ ਇੰਨਾ ਜਿਗਰਾ ਕੀਤਾ ਨਾ ਬਾਈ, ਤੇ ਗੱਲ ਤੇ ਖੜ ਯਾਰ। ਪੰਜਾਬ ਉਹਨਾਂ ਨਾਲ ਖੜਦਾ ਜਿਹੜੇ ਪੰਜਾਬ ਨਾਲ ਖੜਦੇ ਐ, ਜਿਹੜੇ ਪੰਜਾਬ ਨਾਲ ਗਦਾਰੀ ਕਰਦੇ ਆ, ਪਿੱਠ ਛੁਰਾ ਮਾਰਦੇ ਆ, ਪੰਜਾਬ ਉਹਨਾਂ ਨਾਲ ਖੜਦਾ ਨਹੀਂ। ਸਮਾਂ ਪਾ ਕੇ ਪੰਜਾਬ ਉਸ ਗੱਲ ਦਾ ਜਵਾਬ ਦਿੰਦਾ ਹੈ। ਇਹ ਨਾ ਹੋਵੇ ਕੱਲ ਨੂੰ ਕਿਸੇ ਹੋਰ ਪਾਰਟੀ ਤੁਰ ਜੇ ਵੀ ਦੇਖੋ ਜੀ ਮੈਂ ਤੁਹਾਡੀ ਖਾਤਰ ਐਡਾ ਤਿਆਗ ਕੀਤਾ। ਹੁਣ ਤੁਹਾਨੂੰ ਹੋਰ ਗੱਲ ਮੈਂ ਪਤਾ ਨਹੀਂ ਦੱਸ ਦਿੰਦਾ, ਹੋ ਸਕਦਾ ਆਉਣ ਵਾਲੇ 5-4 ਮਹੀਨਿਆਂ ਬਾਅਦ ਵੀ ਤੁਹਾਡਾ ਇਨਕਲਾਬੀ ਮੁੱਖ ਮੰਤਰੀ ਸਤੌਜ ਵਾਲੇ ਮਹਾਰਾਜ ਜੀ ਛਾਲ ਮਾਰ ਕੇ ਇੱਧਰ ਆ ਜਾਣ ਵੀ ਦੇਖੋ ਜੀ ਮੈਂ ਪੰਜਾਬ ਲਈ ਕਿੱਡਾ ਵੱਡਾ ਤਿਆਗ ਕਰਤਾ ਤੇ ਮੈਂ ਬੌਕਰਾਂ ਦੇ ਲੱਤ ਮਾਰੀ ਤੇ ਮੈਂ ਕੇਜਰੀਵਾਲ ਦੇ ਲੱਤ ਮਾਰੀ, ਮੈਂ ਦਿੱਲੀ ਦੇ ਲੁਟੇਰਿਆਂ ਦੇ ਲੱਤ ਮਾਰੀ। ਇਹ ਵੀ ਹੋ ਸਕਦਾ, ਇਹ ਵੀ ਸੰਭਵ ਆ। ਇਹਨਾਂ ਨੂੰ ਪਤਾ ਜਿਵੇਂ ਤੁਹਾਡੇ ਯਾਦ ਹੋਣਾ, ਸਾਡੀ ਯਾਦ ਸ਼ਕਤੀ ਬਹੁਤ ਕਮਜ਼ੋਰ ਆ ਪੰਜਾਬੀਓ। ਅਸੀਂ ਛਿੱਤਰ ਖਾ ਕੇ ਤੜਕੇ ਹੱਥ ਨੇ ਭੁੱਲ ਜਾਂਦੇ ਆ, ਅਸੀਂ ਘੱਲੂਘਾਰੇ ਕਰਾ ਕੇ ਭੁੱਲ ਗਏ, ਅਸੀਂ ਘਾਣ ਕਰਾ ਕੇ ਭੁੱਲ ਗਏ ਕੌਮ ਦਾ, ਅਸੀਂ ਕਤਲੇਆਮ ਕਰਾ ਕੇ ਭੁੱਲ ਗਏ, ਅਸੀਂ ਤਖਤ ਢਾਹ ਕੇ ਭੁੱਲ ਗਏ, ਸਭ ਕੁਝ ਭੁੱਲੇ ਬੈਠੇ ਹਾਂ ਅਸੀਂ। ਆਹ ਸਾਡੇ ਹਾਲਾਤ ਨੇ। ਪਰ ਮੈਂ ਤੁਹਾਡੇ ਯਾਦ ਕਰਾ ਦਿੰਦਾ, ਜਦੋਂ ਤੁਹਾਡੇ ਯਾਦ ਹੋਣਾ ਪਿਛਲੇ 3-4 ਮਹੀਨੇ ਰਹਿ ਗਏ ਸੀ ਤਾਂ ਕੈਪਟਨ ਨੂੰ ਲਾਹ ਕੇ ਕਾਂਗਰਸ ਨੇ ਪਾਸੇ ਮਾਰਿਆ ਤੇ ਚੰਨੀ ਮੁੱਖ ਮੰਤਰੀ ਬਣਾਇਆ, ਸਾਰਾ ਤੋੜਾ ਝਾੜਤਾ ਸੀਗਾ ਜਾ ਕੇ ਕਾਹਦੇ ਤੇ? ਕੈਪਟਨ ਤੇ ਜੀ, ਕੈਪਟਨ ਜ਼ਿੰਮੇਵਾਰ ਸੀ, ਹੁਣ ਅਸੀਂ ਕੰਮ ਕਰਾਂਗੇ। ਇਹ ਵੀ ਹੋ ਸਕਦਾ ਹੈ ਕਿ ਇਹਨਾਂ ਵਿੱਚੋਂ ਹੌਲੀ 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 ਇਹ ਸੋਚਿਆ ਵੀ ਹੁਣ ਬਗਾਵਤ ਕਰਦੇ ਕਰਦੇ 1 2 3 4, ਫਿਰ ਅਖੀਰ ਤੇ ਮੁੱਖ ਮੰਤਰੀ ਸਾਹਿਬ ਜਨਾਬ ਕਹਿਣ ਦੇਖੋ ਜੀ ਸਾਨੂੰ ਤਾਂ ਇਹਨਾਂ ਨੇ ਦੱਬੀ ਰੱਖਿਆ ਤੇ ਹੁਣ ਅਸੀਂ ਤੁਹਾਡੇ ਨਾਲ ਹੈ, ਹੁਣ ਅਸੀਂ ਪੰਜਾਬ ਨਾਲ ਹੈ। ਸੋ ਪੰਜਾਬੀਓ ਇਹਨਾਂ ਗੱਲਾਂ 'ਚ ਨਾ ਆ ਜਾਓ ਬਈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਚੇਤੇ ਰੱਖਿਓ, ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਨਾਲ ਇਹ ਛਲਾਵਾ ਹੋਵੇ, ਇਹ ਧੋਖਾ ਹੋਵੇ। ਪਰ ਮੈਂ ਕਹਿਣਾ ਪਠਾਨ ਮਾਜਰਾ, ਜੇ ਤੂੰ ਮਰਦ ਦਾ ਬੱਚਾ, ਤੂੰ ਕਹਿ ਰਿਹਾ ਕਿ ਭਗਵੰਤ ਸਿਆਂ ਮਰਦ ਦਾ ਬੱਚਾ ਬਣ, ਮਰਦ ਬਣ, ਪੰਜਾਬ ਤੇਰੇ ਨਾਲ ਹੈ। ਪੰਜਾਬ ਤੇਰੇ ਨਾਲ ਸੀ, ਪਰ ਜੋ ਪੰਜਾਬ ਨਾਲ ਕਰਤਾ ਨਾ ਤੁਸੀਂ 3.5 ਸਾਲਾਂ 'ਚ, ਹੁਣ ਪੰਜਾਬ ਨਹੀਂ ਹੈਗਾ ਸ਼ੇਰੋ, ਹੁਣ ਪੰਜਾਬ ਤੁਹਾਡੇ ਨਾਲ ਨਹੀਂ ਖੜੂਗਾ। ਜੇ ਹੁਣ ਵੀ ਪੰਜਾਬ ਖੜੂਗਾ, ਫਿਰ ਇਹ ਲੋਕ ਜੁੱਤੀਆਂ ਦੇ ਯਾਰ ਹੈ, ਇਹ ਜੁੱਤੀਆਂ ਦੇ ਲਾਇਕ ਹੈ। ਜੇ ਇੰਨਾ ਘਾਣ ਕਰਾ ਕੇ ਵੀ ਇੰਨੀਆਂ ਕੁ ਅਸੀਂ ਮੋਮੋ ਠੇਕਣੀਆਂ ਗੱਲਾਂ 'ਚ ਆ ਕੇ, ਛਲਾਵੇ 'ਚ ਆ ਕੇ, ਬਹਿਕਾਵੇ 'ਚ ਆ ਕੇ ਕਹਿ ਦਈਏ ਹਾਂ ਜੀ ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ ਜੀ। ਸੋ ਪਰ ਹੁਣ ਦੇਖਦੇ ਆ ਕੌਣ ਕੌਣ ਨਿੱਤਰਦਾ, ਕਿਹੜਾ ਕਿਹੜਾ ਸੂਰਮਾ ਨਿੱਤਰਦਾ ਦਿੱਲੀ ਵਾਲਿਆਂ ਦੇ ਖਿਲਾਫ, ਉਹਨਾਂ ਦੀ ਜੁੱਤੀ ਥੱਲੇ ਰਹਿੰਦੇ ਆ। ਕੁਰਸੀਆਂ ਕਰਸੀਆਂ ਨਹੀਂ ਸਦਾ ਰਹਿੰਦੀਆਂ ਹੁੰਦੀਆਂ ਯਾਰ, ਰਹਿਣਾ ਨਾ ਤੁਹਾਡਾ ਕਿਰਦਾਰ ਰਹਿਣਾ ਸਦਾ ਪੰਜਾਬ 'ਚ।